ਭਾਰਤ ਪਾਕਿਸਤਾਨ ਦਰਮਿਆਨ ਤਨਾਅ ਦੇ ਚਲਦੇ ਭਾਰਤੀ ਫੌਜ ਦੇ ਵੱਲੋਂ ਦਿਖਾਈ ਗਈ ਬਹਾਦਰੀ ਦੀ ਹੌਸਲਾ ਅਫਜ਼ਾਈ ਦੇ ਲਈ ਸਜਾਈ ਗਈ ਤਿਰੰਗਾ ਯਾਤਰਾ ਦੌਰਾਨ ਦੇਸ਼ ਭਗਤੀ ਦਾ ਜਨੂਨ ਵੇਖਣ ਨੂੰ ਮਿਲਿਆ, ਜਦੋਂ ਸ਼ਹਿਰ ਦੇ ਵਿੱਚ ਤਿਰੰਗੇ ਹੀ ਤਿਰੰਗੇ ਨਜ਼ਰ ਆਏ। ਸ਼ਹਿਰ ਦੇ ਨਹਿਰੋਂ ਪਾਰਕ ਤੋਂ ਸ਼ੁਰੂ ਹੋਈ ਇਸ ਤਿਰੰਗਾ ਯਾਤਰਾ ਵਿੱਚ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਪੰਜਾਬ ਪ੍ਰਧਾਨ ਅਤੇ ਐਮਐਲਏ ਪਠਾਨਕੋਟ ਅਸ਼ਵਨੀ ਸ਼ਰਮਾ ਤੋਂ ਇਲਾਵਾ ਉੱਘੀ ਮਹਿਲਾ ਭਾਜਪਾ ਆਗੂ ਰੇਨੂ ਕਸ਼ਯਪ, ਜ਼ਿਲ੍ਹਾ ਪ੍ਰਧਾਨ ਸ਼ਿਵਬੀਰ ਸਿੰਘ ਰਾਜਨ ਅਤੇ ਹੋਰ ਉੱਘੇ ਆਗੂ ਭਾਜਪਾ ਆਗੂਆਂ ਸਮੇਤ ਸੈਂਕੜੇ ਭਾਜਪਾ ਕਾਰਜਕਰਤਾ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂ ਵੀ ਹਾਜ਼ਰ ਸਨ।
ਅੱਜ Gurdaspur ਜ਼ਿਲ੍ਹਾ ਹੈੱਡਕੁਆਟਰ ਤੇ ਭਾਰਤੀ ਜਨਤਾ ਪਾਰਟੀ ਨਹੀਂ, ਸਾਰੀਆਂ ਸੰਸਥਾਵਾਂ, ਕੋਈ ਪਾਰਟੀ ਦਾ ਝੰਡਾ ਨਹੀਂ ਇਹਦੇ ਚ, ਇਹ ਰਾਸ਼ਟਰੀ ਸੁਰੱਖਿਆ ਜਾਗਰਣ ਮੰਚ ਦੇ ਤਹਿਤ ਸਾਰੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਦੇਸ਼ ਦੇ ਉਹ ਸ਼ੂਰਬੀਰ ਸੈਨਿਕ ਜਿਨ੍ਹਾਂ ਨੇ ਪਹਿਲਗਾਮ ਦੇ ਅੰਦਰ ਸਾਡੀਆਂ ਭੈਣਾਂ ਦਾ ਸੁਹਾਗ ਉਜਾੜਿਆ ਸੀ, ਉਹਨਾਂ ਦਾ ਬਦਲਾ ਲਿਆ ਔਰ ਪਾਕਿਸਤਾਨ ਨੂੰ ਵੀ ਮੂੰਹ ਤੋੜ ਜਵਾਬ ਦਿੱਤਾ ਹੈ। ਉਹਨਾਂ ਸੈਨਿਕਾਂ ਦਾ ਅਭਿਨੰਦਨ ਕਰਨ ਲਈ, ਉਹਨਾਂ ਦੇ ਸ਼ੌਰਯ ਨੂੰ, ਉਹਨਾਂ ਦੇ ਸਾਹਸ ਨੂੰ ਪ੍ਰਣਾਮ ਕਰਨ ਲਈ ਅੱਜ ਇਹ ਤਿਰੰਗਾ ਯਾਤਰਾ ਜਿਹੜੀ ਹੈ Gurdaspur ਦੇ ਪ੍ਰਧਾਨ ਜੀ ਦੀ ਅਧਿਅਕਸ਼ਤਾ ਦੇ ਅੰਦਰ ਅਸੀਂ ਸਾਰੇ ਕੱਢ ਰਹੇ ਹਾਂ ਔਰ ਜਿਹਦੇ ਅੰਦਰ ਸਭ ਸੰਸਥਾਵਾਂ ਜਿਹੜੀਆਂ ਉਹ ਸ਼ਾਮਿਲ ਹੋਈਆਂ। ਜਿਸ ਪ੍ਰਕਾਰ ਪਾਕਿਸਤਾਨ ਆਤੰਕੀਆਂ ਨੂੰ ਸਮਰਥਨ ਦਿੰਦਾ ਹੈ, ਸਾਡੇ ਰੱਖਿਆ ਮੰਤਰੀ ਜੀ ਨੇ ਵੀ ਕੱਲ੍ਹ ਇਹ ਗੱਲ ਕਹੀ ਹੈ ਕਿ ਜਿੰਨੀ ਜਿੰਨੀ ਦੇਰ 'ਚ ਇੱਕ ਆਦਮੀ ਨਾਸ਼ਤਾ ਪੂਰਾ ਕਰਦਾ ਹੈ, ਉਨੀ ਦੇਰ 'ਚ ਦੁਸ਼ਮਣਾਂ ਨੂੰ ਨਿਪਟਾਤਾ ਗਿਆ। ਉਹਨਾਂ ਦੇ ਆਕਾ ਨੂੰ ਵੀ ਇੱਕ ਮੈਸੇਜ ਚਲਾ ਗਿਆ। 11 ਉਹਨਾਂ ਦੇ ਏਅਰਬੇਸ ਜਿਹੜੇ ਆ, ਪੱਟੀਆਂ ਪੂਰੀ ਤਰ੍ਹਾਂ ਬਰਬਾਦ ਕਰਤੀਆਂ ਗਈਆਂ ਔਰ ਜਿਹੜੇ ਆਤੰਕ ਦੇ ਸਰਗਨਾ ਸੀ ਉਹਨਾਂ ਦੇ ਹੈੱਡਕੁਆਟਰ ਕਿਸ ਤਰੀਕੇ ਨਾਲ ਤਬਾਹ ਕਰਤੇ ਗਏ। ਇਹ ਆਪਰੇਸ਼ਨ ਸਿੰਦੂਰ ਅੱਜ ਵੀ ਜਾਰੀ ਹੈ। ਇਹ
ਅੱਜ ਪੂਰੇ ਹਿੰਦੁਸਤਾਨ ਵਾਸਤੇ ਬੜੇ ਮਾਣ ਦੀ ਗੱਲ ਏ, ਉਹ 22 ਅਪ੍ਰੈਲ ਦਾ ਦਿਨ ਜਿਹਦੇ ਵਿੱਚ ਪਹਿਲਗਾਮ ਦੇ ਵਿੱਚ ਪਾਕਿਸਤਾਨ ਦੇ ਕੁਝ ਅਨਸਰਾਂ ਨੇ, ਆਤੰਕਵਾਦੀਆਂ ਨੇ ਉਹ ਭੈਣਾਂ ਦੇ ਸੰਧੂਰ ਉਜਾੜੇ। ਉਸ ਦਿਨ ਮੋਦੀ ਜੀ ਨੇ ਸੰਕਲਪ ਲਿਆ ਸੀ ਵੀ ਜਿੰਨਾ ਚਿਰ ਇਹ ਸੰਧੂਰ ਉਜੜਿਆਂ ਦਾ ਬਦਲਾ ਨਹੀਂ ਲਾਂਗਾ, ਓਨਾ ਚਿਰ ਚੈਨ ਨਾਲ ਨਹੀਂ ਬੈਠਾਂਗਾ। ਸੋ ਅੱਜ ਜਿੱਥੇ ਅਸੀਂ ਮੋਦੀ ਜੀ ਨੂੰ ਧੰਨਵਾਦ ਕਰਦੇ ਹਾਂ, ਸਾਰੀ ਸੈਨਾ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਦਿਨ ਰਾਤ ਕਰਕੇ ਉਹ ਭੈਣਾਂ ਦੇ ਉਜੜੇ ਸੰਧੂਰ ਦਾ ਬਦਲਾ ਲੈ ਕੇ ਦੁਨੀਆ ਦੇ ਵਿੱਚ ਦੱਸ ਦਿੱਤਾ ਵੀ ਹਿੰਦੁਸਤਾਨ ਕਿਸੇ ਗੱਲੋਂ ਕੋਈ ਘੱਟ ਨਹੀਂ ਹੈ। ਜਦੋਂ ਵੀ ਟਾਈਮ ਆਏਗਾ, ਜਿਸ ਤਰ੍ਹਾਂ ਰਾਜਨਾਥ ਸਿੰਘ ਨੇ ਪਰਸੋਂ ਗੁਜਰਾਤ ਦੇ ਵਿੱਚ ਕਿਹਾ ਹੈ ਬਈ ਅਸੀਂ ਤੇ ਸਿਰਫ ਹਜੇ ਟ੍ਰੇਲਰ ਦੱਸਿਆ ਹੈ, ਫਿਲਮ ਦੱਸਣੀ ਹਜੇ ਬਾਕੀ ਹੈ। ਸੋ ਅੱਜ ਜਿੱਥੇ ਅਸੀਂ ਮੋਦੀ ਜੀ ਦਾ ਧੰਨਵਾਦ ਕਰਨੇ ਆ, ਹਿੰਦੁਸਤਾਨ ਦੀ ਪੂਰੀ ਫੌਜ ਦਾ, ਵੱਖ-ਵੱਖ ਮਤਲਬ ਸੈਨਾਵਾਂ ਦੇ ਜਰਨੈਲਾਂ ਦਾ, ਉਹਨਾਂ ਦੀ ਸਾਰੀ ਟੀਮ ਨੂੰ ਉਹਨਾਂ ਨੂੰ ਵਧਾਈ।